ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 5 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਹੰਕਾਰ ਜਾਂ ਹਉਮੈ ਇਸ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਪਰਸੋਂ ਤੋਂ ਅੱਜ ਤੀਸਰਾ ਦਿਨ ਹੈ। ਅਸੀਂ ਇਸ ਭਾਗ ਦੀ ਵਿਚਾਰ ਕਰ ਰਹੇ ਹਾਂ ਕਿ ਮਨੁੱਖ ਕਿੰਨਾਂ ਚੀਜ਼ਾਂ ਤੇ ਮਾਣ ਕਰਦਾ ਹੈ। ਜਿਹੜੀ ਬੇਨਤੀ ਰੋਜ਼ ਕਰ ਰਹੇ ਹਾਂ, ਉਹਨੂੰ ਫਿਰ ਦੁਹਰਾਉਂਦੇ ਹਾਂ। ਉਨੀ ਗਹਿਰਾਈ ਜਾ ਕੇ ਇਸ ਕਰਕੇ ਵਿਚਾਰ ਕਰ ਰਹੇ ਹਾਂ, ਅਸੀਂ ਆਪਣੀ ਸਵੈ ਪੜਚੋਲ ਕਰ ਲਈਏ ਕਿ ਇਹ ਚੀਜ਼ਾਂ ਸਾਡੇ ਕੋਲ ਵੀ ਹੋਣਗੀਆਂ, ਇਹਨਾਂ ਵਿੱਚੋਂ ਕੁਝ ਤਾਂ ਹੋਣਗੀਆਂ ਹੀ। ਤੇ ਸਾਡੀ ਅਵਸਥਾ ਕੀ ਹੈ? ਕਿਤੇ ਅਸੀਂ ਵੀ ਐਸਾ ਤਾਂ ਨਹੀਂ ਅਚੇਤ ਮਨ ਦੇ ਵਿੱਚ ਹੀ ਹੰਕਾਰ ਕਰ ਰਹੇ ਹੋਈਏ। ਔਰ ਜਿੰਨਾ ਚਿਰ ਚੇਤਨ ਨਾ ਹੋਈਏ, ਅਹੰਕਾਰ ਐਸੀ ਚੀਜ਼ ਹੈ, ਦੀ ਸੂਖਸ਼ਮ ਚੀਜ਼ ਹੈ, ਇਹ ਆ ਹੀ ਜਾਂਦਾ ਹੈ। ਇਹਦੇ ਕੋਲੋਂ ਬੜਾ ਸਾਵਧਾਨ ਰਹਿਣਾ ਪੈਂਦਾ ਹੈ। ਚਲੋ ਇਹ ਗੱਲਾਂ ਆਪਾਂ ਅੱਗੇ ਵਿਚਾਰਾਂਗੇ। ਮਨੁੱਖ ਕਿੰਨਾਂ ਚੀਜ਼ਾਂ ਤੇ ਮਾਣ ਕਰਦਾ ਹੈ, ਉਹਦੇ ਵਿੱਚੋਂ ਅੱਜ ਜਿਹੜਾ ਭਾਗ ਮੈਂ ਆਪ ਜੀ ਨਾਲ ਵਿਚਾਰਨ ਲੱਗਾ, ਜਿਹੜਾ ਪ੍ਰਮਾਣ ਵਿਚਾਰਨੇ ਨੇ ਅੱਜ, ਪਹਿਲਾ ਪ੍ਰਮਾਣ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਦਰਬਵੰਤ ਦਰਬ ਦੇਖ ਗਰਬੈ, ਭੂਮਵੰਤ ਅਭਿਮਾਨੀ, ਰਾਜਾ ਜਾਣੈ ਸਗਲ ਰਾਜ ਹਮਾਰਾ, ਤਿਉ ਹਰ ਜਨ ਟੇਕ ਏਕ ਸੁਆਮੀ, ਹਰ ਜਨ ਟੇਕ ਸੁਆਮੀ। ਦੋ ਚੀਜ਼ਾਂ ਦਾ ਕੰਪੈਰੀਜ਼ਨ ਕੀਤਾ ਹੈ, ਪਰ ਫਰਕ ਬੜਾ ਵੱਡਾ ਕੱਢ ਕੇ ਦੱਸਦਾ। ਦਰਬਵੰਤ ਦਰਬ ਦੇਖ ਗਰਬੈ, ਜਿਹਦੇ ਕੋਲ ਬਹੁਤ ਦੌਲਤ ਹੈ, ਉਹ ਆਪਣੀ ਦੌਲਤ ਵੇਖ ਵੇਖ ਕੇ ਬੜਾ ਮਾਣ ਕਰਦਾ ਕਿ ਮੈਂ ਐਡਾ ਵੱਡਾ, ਐਡਾ ਅਮੀਰ, ਦੁਨੀਆ ਤੋਂ ਕਿਤੇ ਅੱਗੇ ਮੈਂ ਲੰਘ ਗਿਆ, ਕਿੰਨੀ ਦੌਲਤ ਕਮਾ ਲਈ। ਔਰ ਜਿਸ ਵੇਲੇ ਦੌਲਤ ਦਾ ਮਾਣ ਹੁੰਦਾ ਨਾ, ਉਸ ਵੇਲੇ ਨਾਲ ਹੀ ਆਪਣੀ ਸਿਆਣਪ ਦਾ ਮਾਣ ਵੀ ਹੁੰਦਾ ਕਿ ਮੈਂ ਕਿੱਡਾ ਸਿਆਣਾ, ਜਿਹਨੇ ਆਪਣੀ ਸਿਆਣਪ ਨਾਲ ਐਡੀ ਦੌਲਤ ਕਮਾ ਲਈ। ਭੂਮਵੰਤ ਅਭਿਮਾਨੀ, ਜਿਸ ਕੋਲ ਬਹੁਤ ਜ਼ਮੀਨ ਹੈ, ਉਹਨੂੰ ਇਸ ਗੱਲ ਦਾ ਬੜਾ ਮਾਣ ਹੈ। ਅਬ ਬੜੇ ਮਿਲਦੇ ਨੇ, 100 ਕਿੱਲੇ ਨੇ ਜੀ, 200 ਕਿੱਲੇ ਨੇ ਜੀ। ਰਾਜਾ ਜਾਣੈ ਸਗਲ ਰਾਜ ਹਮਾਰਾ, ਤੇ ਰਾਜਾ ਸਮਝਦਾ ਜਿੰਨੀ ਇਲਾਕੇ 'ਚ ਮੇਰਾ ਰਾਜ ਹੈ ਤਾਂ ਸਭ ਕੁਝ ਮੇਰਾ ਹੀ ਹੈ। ਉਹਨੂੰ ਇਸ ਗੱਲ ਦਾ ਬੜਾ ਅਭਿਮਾਨ ਹੈ ਕਿ ਐਡਾ ਵੱਡਾ ਰਾਜ ਮੇਰਾ, ਐਡੇ ਵੱਡੇ ਰਾਜ ਦਾ ਮੈਂ ਮਾਲਕ ਹਾਂ। ਇਹ ਸਾਰੀਆਂ ਚੀਜ਼ਾਂ ਅਭਿਮਾਨ ਪੈਦਾ ਕਰਨ ਵਾਲੀਆਂ ਨੇ। ਲੇਕਿਨ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਇੱਕ ਹੋਰ ਦੌਲਤ ਹੈ, ਜਿਹੜੀ ਮਿਲ ਜਾਂਦੀ ਹੈ ਤੇ ਉਹਨੂੰ ਜਿਹਨੂੰ ਮਿਲਦੀ ਹੈ ਉਹ ਉਹਦਾ ਮਾਣ ਨਹੀਂ ਕਰਦਾ। ਤੇ ਉਹ ਹਰ ਜਨ ਟੇਕ ਸੁਆਮੀ, ਜਿਹਨੂੰ ਅਕਾਲ ਪੁਰਖ ਤੇ ਪੂਰਨ ਵਿਸ਼ਵਾਸ ਹੋ ਆਉਂਦਾ ਹੈ, ਉਹ ਇਸ ਗੱਲ ਦਾ ਮਾਣ ਨਹੀਂ ਕਰਦਾ ਕਿ ਮੈਂ ਐਡਾ ਵੱਡਾ ਭਗਤ ਬਣ ਗਿਆ। ਜਿਹੜੇ ਮਾਣ ਕਰ ਰਹੇ ਨੇ ਉਹਨਾਂ ਪਾਇਆ ਹੀ ਨਹੀਂ, ਉਹ ਭੇਖਧਾਰੀ ਨੇ। ਉਹ ਤੇ ਇਸ ਗੱਲ ਦਾ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਕਿ ਮੈਨੂੰ ਤੇਰਾ ਹੀ ਆਸਰਾ ਹੈ, ਸ਼ੁਕਰ ਹੈ ਤੂੰ ਮੈਨੂੰ ਆਪਣਾ ਆਸਰਾ ਦਿੱਤਾ ਹੋਇਆ ਹੈ। ਦਰਮਵੰਤ ਦਾ ਵੀ ਦੌਲਤ ਆਪਣੀ ਨਹੀਂ, ਉਸ ਅਕਾਲ ਪੁਰਖ ਦੀ ਦਿੱਤੀ ਹੋਈ ਹੈ। ਪਰ ਸ਼ਾਇਦ ਹੀ ਕੋਈ ਵਿਰਲਾ ਹੁੰਦਾ ਹੋਵੇ ਜਿਹੜਾ ਉਹਦੇ ਸ਼ੁਕਰਾਨੇ ਦੇ ਵਿੱਚ ਹੈ ਕਿ ਤੂੰ ਮੈਨੂੰ ਦਿੱਤੀ ਹੋਈ ਹੈ, ਬਾਕੀ ਤੇ ਸਾਰਿਆਂ ਨੂੰ ਹਉਮੈ ਹੀ ਹੈ। ਜਿਹੜਾ ਕੋਈ ਵੱਡਾ ਜ਼ਮੀਂਦਾਰ ਹੈ ਉਹ ਵੀ ਕੁਝ ਨਾਲ ਤੇ ਲਿਆਇਆ ਨਹੀਂ, ਇੱਥੇ ਅਕਾਲ ਪੁਰਖ ਨੇ ਹੀ ਦਿੱਤਾ। ਲੇਕਿਨ ਉਹਦੇ ਅੰਦਰ ਵੀ ਉਹਦਾ ਅਭਿਮਾਨ ਆਇਆ, ਸ਼ੁਕਰਾਨਾ ਨਹੀਂ ਆਇਆ। ਇਹੀ ਹਾਲਤ ਰਾਜੇ ਦੀ ਹੈ। ਬਸ ਆਹ ਵੱਡਾ ਫਰਕ ਹੈ ਜਿਹੜਾ ਸਮਝਣ ਵਾਲਾ ਹੈ। ਤੇ ਉਹ ਹਰ ਜਨ ਟੇਕ ਸੁਆਮੀ। ਇਸ ਤਰ੍ਹਾਂ ਹੀ ਜਿਵੇਂ ਉਹਨਾਂ ਨੂੰ ਆਸਰਾ ਉਸ ਦੌਲਤ ਦਾ ਹੈ, ਪਰ ਉਸ ਦੌਲਤ ਤੇ ਮਾਣ ਕਰ ਰਹੇ ਨੇ। ਉਹਨੂੰ ਆਸਰਾ ਉਸ ਜ਼ਮੀਨ ਦਾ, ਲੇਕਿਨ ਉਸ ਆਸਰੇ ਦੇ ਉੱਤੇ ਮਾਣ ਕਰ ਰਿਹਾ। ਰਾਜਾ ਜਨਤਾ ਦਾ ਸੇਵਾਦਾਰ ਹੁੰਦਾ ਹੈ ਔਰ ਜਨਤਾ ਜੇ ਉਹਦੇ ਵਿਰੁੱਧ ਹੋ ਜਾਏ ਤਾਂ ਫਿਰ ਰਾਜਾ ਬਹੁਤਾ ਸਮਾਂ ਰਹਿ ਨਹੀਂ ਸਕਦਾ। ਪਰ ਉਹ ਇਸ ਗੱਲ ਦਾ ਮਾਣ ਕਰ ਰਿਹਾ, ਉਹ ਇਸ ਗੱਲ ਦਾ ਸ਼ੁਕਰਾਨੇ 'ਚ ਨਹੀਂ ਕਿ ਮੈਂ ਇਸ ਜਨਤਾ ਮੈਨੂੰ ਜਿਹੜੀ ਹੈ ਉਹਨੇ ਆਪਣਾ ਰਾਜਾ ਮੰਨਿਆ ਹੋਇਆ। ਲੇਕਿਨ ਜਿਹਨੇ ਅਕਾਲ ਪੁਰਖ ਦਾ ਓਟ ਆਸਰਾ ਲੈ ਲਿਆ, ਉਹਦੇ ਸ਼ੁਕਰਾਨੇ ਦੇ ਵਿੱਚ। ਇੱਕ ਪ੍ਰਮਾਣ ਹੋਰ ਆਪ ਜੀ ਨਾਲ ਸਾਂਝਾ ਕਰਨਾ ਹੈ ਭਗਤ ਰਵਿਦਾਸ ਜੀ ਦਾ, ਜਿੱਥੇ ਉਹਨਾਂ ਸਾਡਾ ਧਿਆਨ ਦਵਾਇਆ ਕਿੰਨਾ ਚੀਜ਼ਾਂ ਤੇ ਅਸੀਂ ਮਾਣ ਕਰਦੇ ਹਾਂ। ਹੂੰ ਬੜ ਕਬ ਕੁਲੀਨ, ਹੂੰ ਪੰਡਿਤ, ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੇ ਨਾ ਨਾਸੀ।
ਹਮ ਬੜ ਕਵ, ਬਹੁਤ ਵੱਡਾ ਕਵੀ ਹਾਂ ਮੈਂ। ਕਿਸੇ ਚੀਜ਼ ਦਾ ਵੀ ਬੰਦਾ ਕਲਾਕਾਰ ਹੋ ਸਕਦਾ, ਉਹਨੂੰ ਉਸ ਆਪਣੀ ਕਲਾ 'ਤੇ ਮਾਣ ਹੈ। ਕਵੀ ਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਕਵਿਤਾ ਕਰ ਲੈਣਾ। ਕਿਸੇ ਪੇਂਟਰ ਨੂੰ ਇਸ ਗੱਲ ਦਾ ਮਾਣ ਹੈ ਕਿ ਮੇਰੇ ਨਾਲ ਦਾ ਪੇਂਟਰ ਕੋਈ ਨਹੀਂ, ਕਿੰਨੀਆਂ ਕਮਾਲ ਦੀਆਂ ਮੈਂ ਪੇਂਟਿੰਗਸ ਬਣਾ ਲੈਂਦਾ। ਕੋਈ ਲਿਖਾਰੀ ਹੈ, ਉਹਨੂੰ ਆਪਣੇ ਲਿਖਾਰੀ ਹੋਣ ਦਾ ਮਾਣ ਹੈ। ਕਿਸੇ ਚੀਜ਼ ਦੀ ਵੀ ਕਲਾ ਹੈ ਕਿਸੇ ਕੋਲ, ਉਹ 'ਤੇ ਮਾਣ ਹੈ। ਹਮ ਬੜ ਕਵ ਕੁਲੀਨ, ਮੇਰਾ ਕੁਲ ਬੜਾ ਉੱਚਾ ਹੈ, ਬੜੀ ਉੱਚੀ ਜ਼ਾਤ ਪਰਿਵਾਰ ਦਾ ਮੈਂ, ਬੜੀ ਉੱਚੀ ਜ਼ਾਤ ਦਾ ਮੈਂ। ਜ਼ਾਤ ਅਪਮਾਨ, ਕੁਲ ਦਾ ਅਪਮਾਨ, ਜ਼ਾਤ ਦਾ ਅਪਮਾਨ ਹੈ। ਫਿਰ ਹਮ ਪੰਡਿਤ, ਮੈਂ ਬਹੁਤ ਵੱਡਾ ਵਿਦਵਾਨ ਹਾਂ। ਵਿਦਵਤਾ ਦਾ ਮਾਣ ਤਾਂ ਇੰਨਾ ਹੁੰਦਾ ਹੈ ਕਿ ਦੂਜੇ ਨੂੰ ਮਨੁੱਖ ਹੀ ਨਹੀਂ ਸਮਝਦਾ। ਔਰ ਆਮ ਜਿਹੜਾ ਅਕਾਲ ਪੁਰਖ ਦੇ ਭਾਣੇ 'ਚ ਨਹੀਂ, ਉਹਦੀ ਰਜ਼ਾ ਦੇ ਵਿੱਚ ਨਹੀਂ ਤੇ ਵਿਦਵਾਨ ਬਣ ਗਿਆ, ਉਹ ਤਾਂ ਹਰ ਵੇਲੇ ਇਸ ਗੱਲ 'ਚ ਹੁੰਦਾ ਕਿ ਮੈਂ ਦੂਜੇ ਨੂੰ ਆਪਣੀ ਵਿਦਵਤਾ ਦੇ ਨਾਲ ਨੀਵਾਂ ਕਿਵੇਂ ਵਿਖਾਵਾਂ। ਮਾਣ ਹੈ, ਅਪਮਾਨ ਹੈ। ਤੇ ਜੇ ਸੰਸਾਰਕ ਮੋਹ ਛੱਡਣ ਦਾ ਡਰਾਮਾ ਕੀਤਾ ਹੋਇਆ, ਮੈਂ ਕਹਾਂਗਾ ਡਰਾਮਾ ਕੀਤਾ ਹੋਇਆ, ਕਿਉਂਕਿ ਛੱਡਿਆ ਤਾਂ ਜਾ ਨਹੀਂ ਸਕਦਾ, ਇੱਕ ਹਠ ਕਰਮ ਕੀਤਾ ਹੋਇਆ, ਹਮ ਜੋਗੀ ਸੰਨਿਆਸੀ, ਇਹਦਾ ਵੀ ਮਾਣ ਹੈ। ਗਿਆਨੀ, ਬਹੁਤ ਗਿਆਨਵਾਨ ਹੈ। ਗੁਣੀ, ਗਿਆਨ ਦੇ ਵਿੱਚ ਬੜੇ ਗੁਣ ਪ੍ਰਾਪਤ ਕਰ ਲਏ ਨੇ ਮੈਂ, ਗੁਣਾਂ ਦਾ ਖਜ਼ਾਨਾ ਬਣ ਗਿਆ ਮੈਂ। ਜਿੰਨੇ ਗੁਣਾਂ ਦਾ ਮੈਨੂੰ ਪਤਾ, ਸੰਸਾਰ ਨੂੰ ਪਤਾ ਹੀ ਨਹੀਂ। ਸੂਰ, ਬਹੁਤ ਵੱਡਾ ਯੋਧਾ ਮੈਂ, ਸੂਰਮਾ। ਹਮ ਦਾਤੇ, ਮੈਂ ਬੜਾ ਵੱਡਾ ਦਾਨੀ ਹਾਂ। ਸੰਸਾਰ ਦੇ ਪਤਾ ਨਹੀਂ ਕਿੰਨੇ ਲੋਕਾਂ ਨੂੰ ਮੈਂ ਕਿੰਨਾ ਦਾਨ ਕਰ ਛੱਡਿਆ। ਮੇਰੇ ਦਾਨ ਨਾਲ ਕਿੰਨੀਆਂ ਪਤਾ ਨਹੀਂ ਸੰਸਥਾਵਾਂ ਚੱਲਦੀਆਂ ਪਈਆਂ। ਇਹ ਬੁੱਧ ਕਬੈ ਨਾ ਨਾਸੀ। ਇਹ ਜਿਹੜੀ ਸਾਡੀ ਸੋਚ ਹੈ ਕਦੀ ਖਤਮ ਹੁੰਦੀ ਉਹ ਨਹੀਂ, ਔਰ ਇਹ 'ਚੋਂ ਅਭਿਮਾਨ ਪੈਦਾ ਹੁੰਦਾ, ਇਹ 'ਚ ਹਉਮੈ ਪੈਦਾ ਹੁੰਦੀ ਹੈ। ਸਤਿਗੁਰੂ ਨੇ ਤਾਂ ਸਾਨੂੰ ਚੇਤੰਨ ਕਰ ਦਿੱਤਾ ਕਿ ਇਹਨਾਂ ਚੀਜ਼ਾਂ ਦੇ ਵਿੱਚੋਂ ਤੇ ਹਉਮੈ ਪੈਦਾ ਹੁੰਦੀ ਹੈ। ਇਹ ਹੁਣ ਅਸੀਂ ਵੇਖਣਾ ਕਿ ਅਸੀਂ ਕਿੰਨਾ ਕੁ ਚੇਤੰਨ ਰਹਿਣਾ ਹੈ ਜਾਂ ਅਸੀਂ ਕਿੰਨੇ ਕੁ ਚੇਤੰਨ ਹਾਂ ਇਹਨਾਂ ਪ੍ਰਤੀ। ਜੇ ਨਹੀਂ ਹਾਂ ਤੇ ਹੋ ਜਾਈਏ। ਗੁਰਬਾਣੀ ਪੜ੍ਹਨ ਵਿਚਾਰਨ ਦਾ ਤਾਂ ਲਾਭ ਤਾਂ ਤਾਂ ਹੀ ਹੈ ਨਾ ਜੇ ਚੇਤੰਨ ਹੋ ਜਾਈਏ।
ਆਪਾਂ ਇਸ ਵਿਸ਼ੇ ਨੂੰ ਪੂਰੀ ਗਹਿਰਾਈ ਜਾ ਕੇ ਵਿਚਾਰਾਂਗੇ। ਅੱਜ ਇਹ ਭਾਗ ਦੀ ਸਮਾਪਤੀ ਹੈ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।